ਕਾਸ਼ੀ ਵਿੱਚ ਬਨਾਰਸ ਹੈ ਰੱਬ ਆਇਆ, ਮਹਿਮਾ ਉਸ ਦੀ ਕਿੰਜ ਬਿਆਨ ਆਖਾਂ। ਬਾਣੀ ਹਰ ਦੇ ਰੰਗ ਵਿੱਚ ਰੰਗ ਦਿੰਦਾ, ਉਹਦੀ ਅਜ਼ਮਤ ਦੀ ਕੀ ਮਿਸਾਲ ਆਖਾਂ। ਉਹਦੇ ਕਰਿਸ਼ਮੇ ਨੇ ਜਗ ਤੇ ਸਦਾ ਕਾਮਿਲ, ਰਹਿਮਤ ਉਸ ਦੀ ਕੀ ਕਮਾਲ ਆਖਾਂ। ਦਮੇ ਆਖਿਰ ਨੇ ਉਹਦੀਆਂ ਉਹ ਜਾਣੇ, ਸਿਫਤਾਂ ਕਿਹੜੀ ਮੈਂ ਲੈ ਜ਼ਬਾਨ ਆਖਾਂ। ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ ਗੁਰੂ ਰਵਿਦਾਸ ਦੀਆਂ।
ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ ਗੁਰੂ ਰਵਿਦਾਸ ਦੀਆਂ।
ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ ਗੁਰੂ ਰਵਿਦਾਸ ਦੀਆਂ।
ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ ਗੁਰੂ ਰਵਿਦਾਸ ਦੀਆਂ।
ਚੌਕੂਟਾਂ ਵਿੱਚ ਅੱਜ ਹੈ ਵੇਖੋ, ਚੌਕੂਟਾਂ ਵਿੱਚ ਅੱਜ ਹੈ ਵੇਖੋ, ਸਿਫਤਾਂ ਹੋਣ ਦਾਤਾਰ ਦੀਆਂ।
ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ ਗੁਰੂ ਰਵਿਦਾਸ ਦੀਆਂ।
ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ ਗੁਰੂ ਰਵਿਦਾਸ ਦੀਆਂ। ਦਮੜੀ ਲਈ ਗੰਗਾ ਹੱਥ ਕੱਢਿਆ, ਭਗਤਾ ਭੇਟ ਚੜਾ ਦੇ।
ਭਗਤਾ ਭੇਟ ਚੜਾ ਭਗਤਾ ਭੇਟ ਚੜਾ ਦੇ।
ਗੁਰੂ ਰਵਿਦਾਸ ਸ਼ਹਿਨਸ਼ਾਹ ਮੇਰਾ, ਕੰਗਣ ਉਸ ਪਹੁੰਚਾ ਦੇ।
ਕੰਗਣ ਉਸ ਪਹੁੰਚਾ ਦੇ, ਕੰਗਣ ਉਸ ਪਹੁੰਚਾ ਦੇ।
ਬੇਗਮਪੁਰ ਦਾ ਵਾਸੀ ਤੇ ਓ, ਬੇਗਮਪੁਰ ਦਾ ਵਾਸੀ ਤੇ ਓ, ਜਾਣੇ ਸਭ ਸੰਸਾਰ ਦੀਆਂ।
ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ ਗੁਰੂ ਰਵਿਦਾਸ ਦੀਆਂ।
ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ ਗੁਰੂ ਰਵਿਦਾਸ ਦੀਆਂ। ਰੀਸੂ ਰੀਸੀ ਪਾਉਣ ਜਨੇਊ, ਸਮਝ ਕੋਈ ਨਾ ਆਵੇ।
ਸਮਝ ਕੋਈ ਨਾ ਆਵੇ, ਸਮਝ ਕੋਈ ਨਾ ਆਵੇ।
ਕਲਯੁਗ ਤ੍ਰੇਤਾ ਦੁਆਪਰ ਸਤਯੁਗ, ਸਤਿਗੁਰ ਕੱਢ ਵਿਖਾਏ।
ਸਤਿਗੁਰ ਕੱਢ ਵਿਖਾਏ, ਸਤਿਗੁਰ ਕੱਢ ਵਿਖਾਏ।
ਮੋਢਾ ਚੀਰ ਜਨੇਊ ਕੱਢੇ, ਮੋਢਾ ਚੀਰ ਜਨੇਊ ਕੱਢੇ, ਚੋਜਾਂ ਸਤ ਕਰਤਾਰ ਦੀਆਂ।
ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ ਗੁਰੂ ਰਵਿਦਾਸ ਦੀਆਂ।
ਇਹ ਸਿਫਤਾਂ, ਇਹ ਸਿਫਤਾਂ, ਇਹ ਸਿਫਤਾਂ ਗੁਰੂ ਰਵਿਦਾਸ ਦੀਆਂ।
ਗੁਰੂ ਰਵਿਦਾਸ ਅੱਗੇ ਜੋਤ ਜਗਦੀ, ਸੰਗਤਾਂ ਪਿਆਰੀਆਂ ਨੂੰ ਸੋਹਣੀ ਲੱਗਦੀ। ਗੁਰੂ ਰਵਿਦਾਸ ਅੱਗੇ ਜੋਤ ਜਗਦੀ, ਸੰਗਤਾਂ ਪਿਆਰੀਆਂ ਨੂੰ ਸੋਹਣੀ ਲੱਗਦੀ। ਟੇਕੀ ਜਾਂਦੇ ਸਾਰੇ ਮੱਥਾ ਜੁਗ ਜੁਗ ਕੇ ਜੀ, ਜਦੋਂ ਸੰਗਤਾਂ ਨੇ ਗਾਰੇ ਉਹਦੇ ਲਾਏ। ਫੁੱਲਾਂ ਵਾਲੇ, ਫੁੱਲਾਂ ਵਾਲੇ ਪਾਲਕੀ ਦੇ ਵਿੱਚ ਗੁਰੂ ਨਿਰੰਜਣ ਦਾਸ ਜੀ ਆਏ। ਫੁੱਲਾਂ ਵਾਲੇ, ਫੁੱਲਾਂ ਵਾਲੇ ਪਾਲਕੀ ਦੇ ਵਿੱਚ ਗੁਰੂ ਨਿਰੰਜਣ ਦਾਸ ਜੀ ਆਏ।
ਗੁਰੂ ਰੂਪ ਸਾਧ ਸੰਗਤ ਜੀ, ਅੱਜ ਨਗਰ ਹਦੀਆਬਾਦ ਵਿਖੇ ਜਗਤ ਗੁਰੂ ਸਤਿਗੁਰੂ ਦਾਸ ਮਹਾਰਾਜ ਜੀ ਦੇ ਪਾਵਨ ਧਰਮ ਸਥਾਨ ਦਾ ਨੀਂਹ ਪੱਥਰ ਡੇਰਾ ਸ੍ਰੀ ਇੱਕ ਸੌ ਅੱਠ ਸੰਤ ਸਰਬਨ ਦਾਸ ਜੀ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਅਤੇ ਚੇਅਰਮੈਨ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਵਾਰਾਣਸੀ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਉਹਨਾਂ ਦੇ ਕਰ ਕਮਲਾਂ ਦੁਆਰਾ ਅੱਜ ਸਾਰੀ ਸੰਗਤ ਦੀ ਹਾਜ਼ਰੀ ਵਿੱਚ ਨੀਂਹ ਪੱਥਰ ਰੱਖੇ ਗਏ ਹਨ। ਤੋ ਸਭ ਤੋਂ ਪਹਿਲੇ ਤੇ ਦਾਸ ਅੱਜ ਦੇ ਇਸ ਸੁਭਾਗੇ ਸਮੇਂ ਦੀਆਂ ਆਪ ਸਭ ਸੰਗਤਾਂ ਨੂੰ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਹੁਣਾਂ ਵੱਲੋਂ ਔਰ ਦਾਸ ਆਪਣੇ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ ਹੈ। ਸਤਿਗੁਰਾਂ ਦੀ ਅਪਾਰ ਕਿਰਪਾ ਹੋਈ ਹੈ। ਸਾਰੀਆਂ ਸੰਗਤਾਂ ਨੇ ਮਿਲ ਕਰਕੇ ਅੱਜ ਇਸ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਜੋ ਸ਼੍ਰੀ ਗੁਰੂ ਰਵਿਦਾਸ ਧਰਮ ਸਥਾਨ ਦਾ ਨੀਂਹ ਪੱਥਰ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੁਆਰਾ ਸੰਗਤ ਦੀ ਹਾਜ਼ਰੀ ਵਿੱਚ ਰੱਖਿਆ, ਸਾ ਤੇ ਸਾਰੀਆਂ ਸੰਗਤਾਂ ਨੇ ਜੋ ਜਗਤਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਅੰਮ੍ਰਿਤ ਬਾਣੀ ਵਿੱਚ ਪਾਵਨ ਉਪਦੇਸ਼ ਦਿੱਤੇ ਹਨ, ਸਤ ਸੰਗਤ ਮਿਲ ਰਹੀਐ ਮਾਧੋ ਜੈਸੇ ਮਧ ਮਖੀਰਾ। ਇਹ ਜੋ ਮਹਾਪੁਰਸ਼ਾਂ ਨੇ ਅੱਜ ਕਿਰਪਾ ਕੀਤੀ ਹੈ, ਇਹ ਸੇਵਾ ਦਾ ਜੋ ਕੁੰਭ ਲੱਗਿਆ ਹੈ, ਆਪਾਂ ਸਾਰਿਆਂ ਨੇ ਇਸ ਸੇਵਾ ਦੇ ਵਿੱਚ ਤਨ ਮਨ ਧਨ ਕਰਕੇ ਇਹ ਸੇਵਾਵਾਂ ਨਿਭਾਉਣੀਆਂ ਔਰ ਸਤਿਗੁਰਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਆਓ ਸਾਰੀਆਂ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਵੀ ਕਰੀਏ ਤੇ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਸ਼ਬਦ ਵੀ ਆਪਾਂ ਸਾਰੇ ਰਲ ਕੇ ਪੜ੍ਹੀਏ ਜੀ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ, ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ।
ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ ਜੀਵਾ। ਦਰਸ਼ਨ ਸਤਿਗੁਰ ਤੇਰਾ ਜੀ ਮੈਂ ਦੇਖ ਦੇਖ।
ਬੰਦਨਾ ਕਰਕੇ ਪੱਥਰੀ ਸੁੱਟੀ ਗੰਗਾ ਵਿੱਚ ਵਗਾ ਕੇ।
ਗੰਗਾ ਵਿੱਚ ਵਗਾ ਕੇ, ਗੰਗਾ ਵਿੱਚ ਵਗਾ ਕੇ।
ਗੋੜੇ ਡੋਬੇ ਪੱਥਰੀ ਤਾਰੀ ਗੰਗਾ ਕੰਢੇ ਜਾ ਕੇ।
ਗੰਗਾ ਕੰਢੇ ਜਾ ਕੇ, ਗੰਗਾ ਕੰਢੇ ਜਾ ਕੇ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨ ਵਿਸਾਰੋ ਮੈਂ ਜਨ ਤੇਰਾ, ਮੋਹਿ ਨ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਰਾਮ ਗੁਸਈਆ ਜੀ ਕੇ ਜੀਵਨਾ, ਰਾਮ ਗੁਸਈਆ ਜੀ ਕੇ ਜੀਵਨਾ।
ਮੋਹਿ ਨਾ, ਮੋਹਿ ਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ ਮੈਂ ਜਨ
ਮੇਰੀ ਸੰਗਤ ਪੋਚ ਸੋਚ ਦਿਨ ਰਾਤੀ।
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 ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ।
ਮੇਰਾ ਕਰਮ ਕੁਟਲਤਾ ਜਨਮ ਕੁਪਾਤੀ।
ਮੇਰਾ ਕਰਮ ਕੁਟਿਲਤਾ ਜਨਮ ਕੁਭਾਤੀ।
ਮੇਰਾ ਕਰਮ ਕੁਟਲਤਾ ਜਨਮ ਕੁਪਾਤੀ।
ਮੋਹਿ ਨਾ ਮੋਹਿ ਨਾ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ ਮੈਂ ਜਨ ਤੇਰਾ।